ਅੱਜ ਤੁਹਾਨੂੰ ਮਿਲਾਉਣੇ ਆ ਜੀ ਡਾਕਟਰ ਸਾਹਿਬ ਨਾਲ, ਵੈਦ ਨਾਲ। ਦੇਖੋ, ਤੁਰ ਕੇ ਆਉਂਦੇ ਨੇ ਬਾਈ ਜੀ ਸਿੰਪਲ ਤੌਰ ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਤੁਹਾਡੇ ਵਾਸਤੇ ਇੱਕ ਸਪੈਸ਼ਲ ਵੀਡੀਓ ਲੈ ਕੇ ਆਇਆ ਮੈਂ। ਅੱਜ ਤੁਹਾਨੂੰ ਮੈਂ ਇੱਕ ਹੋਰ ਰਾਮਗੜ੍ਹੀਏ ਨਾਲ ਮਿਲਾਉਣਾ ਹੈ ਜੀ। ਚਲੋ ਅੱਜ ਮਿਲਦੇ ਹਾਂ। ਇਸ ਟਾਈਮ ਖੜ੍ਹੇ ਹਾਂ ਆਪਾਂ, ਜਦੋਂ ਆਪਾਂ ਬੱਸ ਸਟੈਂਡ ਲੌਂਗੋਵਾਲ ਤੋਂ ਸ਼ਹਿਰ ਵੱਲ ਆਉਣੇ ਆਗੇ, ਆਹ ਚੁਰਸਤਾ ਪੈਂਦਾ ਜੀ, ਜਿਹੜਾ ਬਿਸਕੁਟ ਵਗੈਰਾ ਬਣਦੇ ਨੇ, ਉਹਦੇ ਸਾਹਮਣੇ ਸੁੱਖ ਕੰਪਿਊਟਰ ਵਾਲਾ ਮੁੱਖ ਦਫ਼ਤਰ ਗੁਰਮਤਿ ਪ੍ਰਚਾਰ ਸ੍ਰੀ ਸੁਖਮਨੀ ਸਾਹਿਬ ਸੁਸਾਇਟੀ ਸੇਵਾ ਸੁਸਾਇਟੀ ਲੌਂਗੋਵਾਲ। ਗੁਰਪੁਰਬ, ਇਤਿਹਾਸਕ ਦਿਹਾੜੇ ਅਤੇ ਖੁਸ਼ੀ ਗਮੀ ਮੌਕੇ ਗੁਰਮਤਿ ਸਮਾਗਮਾਂ ਲਈ ਸੰਪਰਕ ਕਰੋ। ਭਾਈ ਅਵਤਾਰ ਸਿੰਘ ਲੌਂਗੋਵਾਲ ਰਾਮਗੜ੍ਹੀਆ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੋ? ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ, ਆਪਣੇ ਕੋਲੇ ਉਰੇ ਕੀ ਕੀ ਇਲਾਜ ਹੁੰਦਾ ਹੈਗਾ ਜੀ?
ਇਲਾਜ ਆਲੇ ਨਾਲ ਹੀ ਹੈ ਜੀ, ਹਰੇਕ ਬਿਮਾਰੀ ਦਾ ਲਗਭਗ ਹੁੰਦਾ ਹੈ।
ਠੀਕ ਹੈ ਜੀ।
ਤੇ ਕੁਛ ਐਸੀਆਂ ਬਿਮਾਰੀਆਂ ਹੁੰਦੀਆਂ ਨੇ ਜਿਹੜੀਆਂ ਇਲਾਜ ਅਧੀਨ ਨਹੀਂ ਹੁੰਦੀਆਂ, ਉਹ ਗੱਲ ਵੱਖਰੀ ਹੈ।
ਠੀਕ ਹੈ ਜੀ।
ਤੇ ਲਗਭਗ ਨਹੀਂ ਸਾਰੇ, ਖਾਸ ਕਰਕੇ ਜਿਵੇਂ ਆਹ ਛਾਤੀ ਦੇ ਰੋਗ ਨੇ, ਖੰਘ ਜੰਮੀ ਹੈ, ਇਹ ਰੋਗਾਂ ਦੇ ਅਸੀਂ ਆਪ ਦੇਸੀ ਦਵਾਈਆਂ ਆਪ ਆਪਦੇ ਹੱਥੀਂ ਤਿਆਰ ਕਰਕੇ ਦਿੰਦੇ ਹਾਂ। ਬਾਕੀ ਜਿਹੜੀਆਂ ਆਮ ਗੱਲਾਂ ਨੇ ਸੰਸਾਰ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ, ਕੋਈ ਵਿਆਹ ਸ਼ਾਦੀ ਹੈ, ਕੋਈ ਭੋਗ ਹੈ, ਉੱਥੇ ਤਰ੍ਹਾਂ ਤਰ੍ਹਾਂ ਦੇ ਖਾਣੇ ਅਤੇ ਬਹੁਤ ਮਤਲਬ ਮਸਾਲੇਦਾਰ ਚੀਜ਼ਾਂ ਲੋਕ ਖਾਂਦੇ ਨੇ। ਮਤਲਬ ਕਹਿਣ ਦਾ ਭਾਵ ਵੀ ਜੀਭ 'ਤੇ ਪਰਹੇਜ਼ ਨਹੀਂ। ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਜੀਭ 'ਤੇ ਕੰਟਰੋਲ ਕਰਨਾ ਪੈਣਾ। ਕਿੰਨੀਆਂ ਬਿਮਾਰੀਆਂ ਨੇ ਜੀਭ ਦੇ ਨਾਲ ਹੀ ਆਉਂਦੀਆਂ ਨੇ ਅਤੇ ਜੀਭ ਨਾਲ ਹੀ ਜਾਂਦੀਆਂ ਨੇ। ਜੀਭ 'ਤੇ ਕੰਟਰੋਲ ਰੱਖੋਗੇ ਤੇ ਬਿਮਾਰੀਆਂ ਚਲੀਆਂ ਜਾਣਗੀਆਂ। ਇਹ ਕਿੰਨੀਆਂ ਐਸੇ ਰੋਗ ਨੇ, ਕਿੰਨੀਆਂ ਬਿਮਾਰੀਆਂ ਨੇ ਜਿਹੜੀਆਂ ਬੰਦਾ ਖੁਦ ਆਪ ਆਪਣੇ ਸਰੀਰ ਵਿੱਚ ਪੈਦਾ ਕਰਦਾ। ਹਾਂ, ਡਾਕਟਰ ਦੀ ਮਦਦ ਦੀ ਲੋੜ ਹੈ, ਪਰ ਕਈ ਰੋਗ ਐਸੇ ਨੇ ਜਿਹੜੇ ਡਾਕਟਰ ਦੀ ਮਦਦ ਤੋਂ ਬਿਨਾਂ ਵੀ ਇਲਾਜ ਕੀਤੇ ਜਾ ਸਕਦੇ ਨੇ। ਕਿਵੇਂ? ਪਰਹੇਜ਼ ਰੱਖ ਕੇ। ਸਿਹਤ ਨੂੰ ਚੰਗੀ ਤਰ੍ਹਾਂ ਰੱਖਣਾ ਹੈ, ਸੈਰ ਕਰੋ, ਘੱਟ ਖਾਓ, ਘੱਟ ਸੌਵੋ ਅਤੇ ਸਰੀਰ 'ਤੇ ਹੈਪੀ ਮੂਡ ਹੋਵੇ ਤੁਹਾਡਾ, ਖੁਸ਼ ਰਹੋ ਅਤੇ ਨਿੰਦਿਆ ਚੁਗਲੀ ਤੋਂ ਬਚੋ। ਜਿੱਥੋਂ ਤੱਕ ਵੱਧ ਤੋਂ ਵੱਧ ਹੋ ਸਕੇ ਗੁਰਬਾਣੀ ਨਾਲ ਜੁੜੋ। ਗੁਰਬਾਣੀ ਜੀਵਨ ਜਾਂਚ ਸਿਖਾਉਂਦੀ ਹੈ, practical way of the life, ਜ਼ਿੰਦਗੀ ਜਿਉਣ ਦਾ ਤਰੀਕਾ ਦੱਸਦੀ ਹੈ ਬਾਣੀ। ਹੁਣ ਕਈ ਵਾਰੀ ਕੀ ਹੁੰਦਾ ਵੀ ਅਸੀਂ ਬਾਣੀ ਤੋਂ ਟੁੱਟ ਕੇ ਦੂਜੇ ਪਾਸੇ ਚਲੇ ਗਏ, ਥਾਂ ਥਾਂ 'ਤੇ ਜਾਣਾ, ਮਨ 'ਤੇ ਬੋਝ ਪੈਂਦਾ, ਮਨ 'ਤੇ ਬੋਝ ਪੈਂਦਾ, ਸਰੀਰ ਦੇ ਵਿੱਚ ਐਸਿਡ ਵਗੈਰਾ ਹੋਰ ਚੀਜ਼ਾਂ ਕਿੰਨੀਆਂ ਪੈਦਾ ਹੁੰਦੀਆਂ ਨੇ, ਜਿਹਦੇ ਨਾਲ ਬਿਮਾਰੀਆਂ ਪੈਦਾ ਹੁੰਦੀਆਂ ਨੇ।
ਆਹ ਦੇਖੋ ਭਰਾਵਾ, ਆਹ ਸਾਰੀ ਮੈਡੀਸਨ ਪਈ ਹੈ ਜੀ। ਕੁਝ ਡਾਕਟਰ ਸਾਹਿਬ ਆਪ ਵੀ ਜੜੀ ਬੂਟੀਆਂ ਨਾਲ ਆਪ ਵੀ ਦਵਾਈਆਂ ਤਿਆਰ ਕਰਦੇ ਹਨ। ਅੱਜ ਮੈਂ ਬੇਟੇ ਨੂੰ ਡਾਕਟਰ ਸਾਹਿਬ ਕੋਲੇ ਦਵਾਈ ਦਵਾਉਣ ਵਾਸਤੇ ਲੈ ਕੇ ਆਇਆ ਸੀ ਵੀ ਇਹ ਮੋਟਾ ਨਹੀਂ ਹੁੰਦਾ ਜੀ।